ਸੀਲਸ ਨਾਲਾ ਵਿੱਚ ਕੁਝ ਪਿੰਡਾਂ ਦੀ ਇਲੈਕਸ਼ਨ ಗ್ರಾಮ ਪੰਚਾਇਤ ਦੀਆਂ ਚੋਣਾਂ ਰਹਿ ਗਈਆਂ ਸਨ ਜਿਸ ਕਰਕੇ ਸਰਕਾਰ ਵੱਲੋਂ ਹੁਣ 27 ਤਰੀਕ ਨੂੰ ਇਸ ਮਿਨ 27 ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਨਾ ਨਾਮਜ਼ਦਗੀ ਫਾਰਮ ਭਰ ਰਿਹਾ ਇੱਕ ਕੈਂਡੀਡੇਟ ਖਲੋ ਰਿਹਾ ਉਹਨਾਂ ਨੂੰ ਬੇਨਤੀ ਹੈ ਵੀ ਜੇ ਕਿਸ ਤਰ੍ਹਾਂ ਦੀ ਕੋਈ ਨਾਮਜ਼ਦਗੀ ਪੱਤਰ ਭਰਨ ਵਿੱਚ ਉਹਨਾਂ ਨੂੰ ਜੇ ਫਾਰਮਾ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਖੇਤੀਬਾੜੀ ਦਫ਼ਤਰ ਜਨਾਲਾ ਵੇਖੇ ਸਾਡੇ ਨਾਲ ਮਿਲ ਕੇ ਗੱਲਬਾਤ ਕਰ ਸਕਦੇ ਹਨ ਔਰ ਖੋਜਸ ਨਾਲੇ ਦੇ 7 ਪਿੰਡ ਹੈ ਜੀ ਜਿਨ੍ਹਾਂ ਵਿੱਚੋਂ ਦੋ ਪਿੰਡਾਂ ਦੀ ਕੰਪਲੀਟ ਇਲੈਕਸ਼ਨ ਹੋ ਰਹੀ ਹੈ ਦਿয়াল ਪੱਟੀ ਔਰ ਚੱਕ ਫੁਲਾ ਮਾਨਜੋ ڈپਟੀ ਕਮਿਸ਼ਨਰ ਅਮਰ ਸਰ ਜੀ ਔਰ ਅਜਨਾਲਾ ਜੀ ਦੇ ਹੁਕਮ ਅਨਸਾਰ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਅਨਸਾਰ ਤਹਿਸੀਲ ਅਜਨਾਲਾ ਵਿੱਚ ਕੁਝ ਪਿੰਡਾਂ ਦੀ ਇਲੈਕਸ਼ਨ ಗ್ರಾಮ ਪੰਚਾਇਤ ਦੀਆਂ ਚੋਣਾਂ ਰਹਿ ਗਈਆਂ ਸਨ ਜਿਸ ਕਰਕੇ ਸਰਕਾਰ ਵੱਲੋਂ ਹੁਣ 27 ਤਰੀਕ ਨੂੰ ਇਸ ਮਿਨ 27 ਜੁਲਾਈ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਅਜਨਾਲਾ ਬਲਾਕ ਵਿੱਚ 7 ਪਿੰਡਾਂ ਦੀ ਇਲੈਕਸ਼ਨ ਪੈਂਡਿੰਗਸ ਰਹਿ ਗਈ ਸੀ ਉਹਦੇ ਵਿੱਚ ਤਿੰਨ ਸਰਪੰਚਾਂ ਰ 18 ਪੰਚਾਂ ਦੀ ਚੋਣ ਜਿਹੜੀ ਆ ਉਦੀ ਬਤੌਰ ਰਿਟਰਨਿੰਗ ਅਫੀਸਰ ਮੈਂ ਹਰਪਿੰਦਰ ਸਿੰਘ ਦੀ ਡਿਊਟੀ ਲਗਾਈ ਗਈ ਹੈ ਮੇਰੇ ਨਾਲ ਸਹਾਇਕ ਰਿਟਰਨਿੰਗ ਅਫਸਰ ਸ੍ਰੀ ਅਮਿਤਪਾਲ ਜੀ ਨਾਲ ਹਨ ਆਰ ਸਾਡਾ ਹੋਰ ਵੀ ਸਹਾਇਕ ਸਟਾਫ ਲੱਗਾ ਹੋਇਆ ਹੈ ਔਰ ਸਾਡੀ ਵੋਟਰਾਂ ਨੂੰ ਬੇਨਤੀ ਹੈ ਵੀ ਆਪਣੇ ਜਿਹੜੇ ਆਪਣੇ ਕੈਂਡੀਡੇਟ ਨਾਮਜ਼ਦਗੀ ਫਾਰਮ ਭਰ ਰਹੇ ਹੈ ਕੈਂਡੀਡੇਟ ਖਲੋ ਰਹੇ ਆ ਉਹਨਾਂ ਨੂੰ ਬੇਨਤੀ ਹੈ ਵੀ ਜੇ ਕਿਸ ਤਰ੍ਹਾਂ ਦੀ ਕੋਈ ਨਾਮਜ਼ਦਗੀ ਪੱਤਰ ਭਰਨ ਵਿੱਚ ਉਹਨਾਂ ਨੂੰ ਜੇ ਫਾਰਮਾ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਤਾਂ ਸਾਡੇ ਖੇਤੀਬਾੜੀ ਦਫ਼ਤਰ ਜਨਾਲਾ ਵੇਖ ਕੇ ਸਾਡੇ ਨਾਲ ਮਿਲ ਕੇ ਗੱਲਬਾਤ ਕਰ ਸਕਦੇ ਹਨ ਔਰ ਅਸੀਂ ਉਹਨਾਂ ਦੀ ਪੂਰੀ ਮਦਦ ਕਰਾਂਗੇ ਔਰ ਇਸ ਦੇ ਨਾਲ ਫਾਰਮ ਨੰਬਰ 4 ਫਾਰਮ ਨੰਬਰ 4ਏ ਔਰ ਅਨੁਲਗ ਏ ਔਰ ਹੋਰ ਵੀ ਜੋ ਲੜੁੰਦੇ ਡਾਕੂਮੈਂਟਸ ਹਨ ਜਿਸ ਤਰ੍ਹਾਂ ਕੋਈ ਰਿਜ਼ਰਵ ਕੈਟਾਗਰੀ ਦਾ ਕੋਈ ਡਾਕੂਮੈਂਟ ਉਹ ਵੀ ਲਾਉਣਾ ਜ਼ਰੂਰੀ ਹੁੰਦਾ ਹੈ ਜਿਹੜੇ ਚੀਜ਼ਾਂ ਮੰਡੈਟਰੀ ਆ ਉਹ ਆਪਾਂ ਸਾਰੀਆਂ ਉਹਨਾਂ ਨੂੰ ਦੱਸਾਂਗੇ ਤੇ ਬڑے ਫ੍ਰੀ ਐਂਡ ਫੇਅਰ ਤਰੀਕੇ ਨਾਲ ਇਲੈਕਸ਼ਨ ਕਰਾਉਣ ਜਾ ਰਹੇ ਆ ਸਰਕਾਰ ਦੀਆਂ ਹੁਕਮਾਂ ਅਸਾਰ ਤੇ ਮੈਂ ਵੋਟਰਾਂ ਨੂੰ ਇਹੋ ਅਪੀਲ ਕਰਦਾ ਵੀ ਆਪਾਂ ਬੜੇ ਸਜੇ ਢੰਗ ਨਾਲ ਡਿਸਪਲਿਨ ਚ ਰਹਿ ਕੇ ਵੋਟਾਂ ਦਾ ਕੰਮ 27 ਤਰੀਕ ਨੂੰ ਇਲੈਕਸ਼ਨ ਹੋਣ ਜਾ ਰਹੀ ਹੈ ਜੋ ਵਧੀਆ ਤਰੀਕੇ ਨਾਲ ਕਰਾਂਗੇ ਇਸ ਨੇ ਪਿੰਡਾਂ ਦੀ ਇਲੈਕਸ਼ਨ ਕੋਜਸ ਨਾਲੇ ਦੇ 7 ਪਿੰਡ ਆ ਜੀ ਜਿਨ੍ਹਾਂ ਵਿੱਚੋਂ ਦੋ ਪਿੰਡਾਂ ਦੀ ਕੰਪਲੀਟ ਇਲੈਕਸ਼ਨ ਹੋ ਰਹੀ ਜਾ ਰਹੀ ਹੈ ਦਿয়াল ਪੱਟੀ ਔਰ ਚੱਕ ਫੁਲਾ ਔਰ ਕਿਉਂਕਿ ਇਨਾ ਪਿੰਡਾਂ ਦੀ ਕੁਝ ਕਾਰਨਾ ਕਰਕੇ ਪਹਿਲੇ ਸਮੇਂਦਰਾਣ ਜਦੋਂ ਇਲੈਕਸ਼ਨ ਪਹਿਲੇ ਸਾਲ ਸੁਪਰਚ ਹੋਈ ਉਹ ਤੋਂ ਰਹਿ ਗਿਆ ਸੀ ਲੇਕਿਨ ਇਹ ਦੋ ਕੰਪਲੀਟ ਪੰਚਾਇਤਾਂ ਦੀ ਇਲੈਕਸ਼ਨ ਹੈ ਔਰ ਬਾਕੀ ਪਿੰਡਾਂ ਵਿੱਚ ਆਪਣੇ ਵਾਰਡ ਵਾਈਜ਼ ਵੱਡਾ ਚੱਕ ਡੋਗਰਾ ਚ ਤਿੰਨ ਮੈਂਬਰਾਂ ਦੀ ਇਲੈਕਸ਼ਨ ਹੈ ਤੇੜੀ ਪਿੰਡ ਚ ਇੱਕ ਵਾਰ ਦੀ ਇਲੈਕਸ਼ਨ ਹੈ ਜੀ ਧੁੱਪਸੜੀ ਚ ਵੀ ਇਸ ਤਰ੍ਹਾਂ ਇੱਕ ਮੈਂਬਰ ਦੀ ਇਲੈਕਸ਼ਨ ਹੈ ਅੰਡੋਰੀ ਸੁਖਾ ਸਿੰਘ ਚ ਵੀ ਇਸ ਤਰ੍ਹਾਂ ਇੱਕ ਨੰਬਰ ਪੰਚ ਦੀ ਇਲੈਕਸ਼ਨ ਹੈ ਔਰ ਇਸ ਦੇ ਨਾਲ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਕਿ 14 ਜੁਲਾਈ ਤੋਂ ਲੈ ਕੇ 17 ਜੁਲਾਈ ਤੱਕ ਨਾਮਜ਼ਦਗੀ ਭਰ ਸਕਦੇ ਹਨ ਤੇ ਸਾਡੇ ਕੋਲ ਵੱਖ-ਵੱਖ ਪਿੰਡਾਂ ਦੇ ਲੋਕਾਂ ਨਾਲ ਸੰਪਰਕ ਵੀ ਕਰ ਰਿਹਾ ਇਨਫੋਰਮੇਸ਼ਨ ਲੈਣ ਵਾਸਤੇ ਔਰ ਅਸੀਂ ਉਹਨਾਂ ਨੂੰ ਸਾਰੀ ਡਿਟੇਲ ਜਾਣਕਾਰੀ ਵੀ ਦੇ ਰਹੇ ਹਾਂ ਤੇ ਇਸ ਦੇ ਨਾਲ ਜਿਹੜੇ-ਜਿਹੜੇ ਆਪਣੇ ਪਿੰਡਾਂ ਵਿੱਚ ਇਲੈਕਸ਼ਨ ਹੋਣੀ ਹੈ ਉੱਥੇ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਬੜੀ ਫ੍ਰੀ ਔਰ ਫੇਅਰ ਅਮਨਮੰਤ ਸ਼ਾਂਤੀ ਨਾਲ ਇਲੈਕਸ਼ਨ ਕਰਵਾਈ ਜਾਏਗੀ